ਮੈਂ ਸਵੇਰੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਆਏ ਤਾਂ 20-25 ਜਣੇ ਸੀ, ਪਰ ਇੱਥੇ ਆ ਕੇ ਅਸੀਂ ਕਈ ਸੌ, ਕਈ ਲੱਖ, ਕਈ ਹਜ਼ਾਰ, ਕਈ ਕਰੋੜ ਹੋ ਗਏ। ਤੇ ਇਹ ਜਿਹੜੇ ਰਿਸ਼ਤੇ ਤੁਸੀਂ ਸਾਨੂੰ ਸੌਂਪੇ ਨੇ, ਸਾਡੀ ਝੋਲੀ ਪਾਏ ਨੇ, ਇਸ ਚਾਦਰ ਨੂੰ ਮੈਂ ਸਦਾ ਹਿੱਕ ਨਾਲ ਲਾ ਕੇ ਰੱਖਾਂਗੀ ਤੇ ਇਹਦੀ ਲਾਜ ਰੱਖਾਂਗੀ। ਬਹੁਤ ਬਹੁਤ ਸ਼ੁਕਰੀਆ। ਬਹੁਤ ਸਾਰੇ ਅਵਾਰਡਸ ਮਿਲੇ, ਪਰ ਮੈਨੂੰ ਲੱਗਦਾ ਹੈ ਕਿ ਇਹ ਸਭ ਤੋਂ ਵੱਡਾ ਅਵਾਰਡ ਹੈ ਮੇਰੇ ਲਈ।
ਲੋਹਾਰ ਸਾਹਿਬ, ਤੁਹਾਡਾ ਚੜ੍ਹਦੇ punjab ਦੇ ਵਿੱਚ ਇੰਨਾ ਵੱਡਾ ਨਾਂ ਤੇ ਇੰਨਾ ਵੱਡਾ ਸਤਿਕਾਰ ਆ ਵੀ ਉਹਦੇ ਮੂਹਰੇ ਸ਼ਬਦ ਪਾਉਣੇ ਪੈ ਜਾਂਦੇ ਆ ਤੁਹਾਨੂੰ। ਅਸੀਂ 15-16 ਸਾਲ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਸੁਣਿਆ ਸੀ, ਮੂਹਰੇ ਬੈਠ ਕੇ ਸੁਣਿਆ ਸੀ। ਅਸੀਂ ਉਦੋਂ ਵੀ ਪੱਤਰਕਾਰ ਦੇ ਤੌਰ ਤੇ ਆਏ ਸੀ, ਅੱਜ ਵੀ। ਪਰ ਅਸੀਂ ਪੱਤਰਕਾਰ ਤੋਂ ਵੱਧ ਤੁਹਾਡੇ ਖੈਰ ਖਵਾਹ, ਤੁਹਾਡੀ ਸੁੱਖ ਮੰਗਦੇ ਆ। ਤੁਸੀਂ ਤੇ ਤੁਹਾਡੇ ਪਿਤਾ ਜੀ ਨੇ, ਸਤਿਕਾਰਯੋਗ ਆਲਮ ਲੋਹਾਰ ਸਾਹਿਬ ਨੇ ਜੋ ਪੰਜਾਬੀ ਗਾਇਕੀ ਦੀ, ਜੋ ਚੰਗੀ ਗਾਇਕੀ ਦੀ ਤੂਤੀ ਬੁਲਾਈ ਆ, ਉਹ ਜਿਵੇਂ ਇੱਕ ਸ਼ੇਰ ਦੇ ਬੋਲ ਆ ਨਾ ਕਿ ਕਲਾ ਕੀ ਹੈ, ਜ਼ਿੰਦਗੀ ਦਾ ਦੀਦਿਆਂ ਦਾ ਨੂਰ ਹੈ, ਕਲਾ ਜਲਵਾ ਕਭੀ ਮੂਸਾ ਜ਼ਿੰਦਗੀ ਕੋਹ ਦੂਰ ਹੈ, ਪਰ ਕਲਾ ਨੇ ਜ਼ਿੰਦਗੀ ਦੀ ਜਾਨ ਬਣਨਾ ਹੈ ਅਜੇ, ਕਲਾਕਾਰਾਂ ਨੇ ਤਾਂ ਇਨਸਾਨ ਬਣਨਾ ਹੈ ਅਜੇ। ਤੁਸੀਂ ਬਹੁਤ ਵੱਡੇ ਇਨਸਾਨ ਆ, ਤੁਸੀਂ ਬਹੁਤ ਵੱਡੇ ਇਨਸਾਨ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਚ ਰਹੋ। ਤੁਹਾਡਾ ਦੁਨੀਆ ਦੇ ਵਿੱਚ ਦੀਵਾ ਜਗਦਾ ਗਾਇਕੀ ਦਾ। ਕਮਾਲ, ਸਾਡੇ ਕੋਲੇ ਸ਼ਬਦ ਨਹੀਂ।
ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਮੈਂ ਸਵੇਰੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਆਏ ਤਾਂ 20-25 ਜਣੇ ਸੀ, ਪਰ ਇੱਥੇ ਆ ਕੇ ਅਸੀਂ ਕਈ ਸੌ, ਕਈ ਲੱਖ, ਕਈ ਹਜ਼ਾਰ, ਕਈ ਕਰੋੜ ਹੋ ਗਏ। ਤੇ ਇਹ ਜਿਹੜੇ ਰਿਸ਼ਤੇ ਤੁਸੀਂ ਸਾਨੂੰ ਸੌਂਪੇ ਨੇ, ਸਾਡੀ ਝੋਲੀ ਪਾਏ ਨੇ, ਇਸ ਚਾਦਰ ਨੂੰ ਮੈਂ ਸਦਾ ਹਿੱਕ ਨਾਲ ਲਾ ਕੇ ਰੱਖਾਂਗੀ ਤੇ ਇਹਦੀ ਲਾਜ ਰੱਖਾਂਗੀ। ਬਹੁਤ ਬਹੁਤ ਸ਼ੁਕਰੀਆ। ਬਹੁਤ ਸਾਰੇ ਅਵਾਰਡਸ ਮਿਲੇ, ਪਰ ਮੈਨੂੰ ਲੱਗਦਾ ਹੈ ਕਿ ਇਹ ਸਭ ਤੋਂ ਵੱਡਾ ਅਵਾਰਡ ਹੈ ਮੇਰੇ ਲਈ।
ਲੋਹਾਰ ਸਾਹਿਬ, ਤੁਹਾਡਾ ਚੜ੍ਹਦੇ punjab ਦੇ ਵਿੱਚ ਇੰਨਾ ਵੱਡਾ ਨਾਂ ਤੇ ਇੰਨਾ ਵੱਡਾ ਸਤਿਕਾਰ ਆ ਵੀ ਉਹਦੇ ਮੂਹਰੇ ਸ਼ਬਦ ਪਾਉਣੇ ਪੈ ਜਾਂਦੇ ਆ। ਤੁਹਾਨੂੰ ਅਸੀਂ 15-16 ਸਾਲ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਸੁਣਿਆ ਸੀ, ਮੂਹਰੇ ਬੈਠ ਕੇ ਸੁਣਿਆ ਸੀ। ਅਸੀਂ ਉਦੋਂ ਵੀ ਪੱਤਰਕਾਰ ਦੇ ਤੌਰ ਤੇ ਆਏ ਸੀ, ਅੱਜ ਵੀ। ਪਰ ਅਸੀਂ ਪੱਤਰਕਾਰ ਤੋਂ ਵੱਧ ਤੁਹਾਡੇ ਖੈਰ ਖਵਾਹ, ਤੁਹਾਡੀ ਸੁੱਖ ਮੰਗਦੇ ਆ। ਤੁਸੀਂ ਤੇ ਤੁਹਾਡੇ ਪਿਤਾ ਜੀ ਨੇ, ਸਤਿਕਾਰਯੋਗ ਆਲਮ ਲੋਹਾਰ ਸਾਹਿਬ ਨੇ ਜੋ ਪੰਜਾਬੀ ਗਾਇਕੀ ਦੀ, ਜੋ ਚੰਗੀ ਗਾਇਕੀ ਦੀ ਤੂਤੀ ਬੁਲਾਈ ਆ, ਉਹ ਜਿਵੇਂ ਇੱਕ ਸ਼ੇਰ ਦੇ ਬੋਲ ਆ ਨਾ ਕਿ ਕਲਾ ਕੀ ਹੈ, ਜ਼ਿੰਦਗੀ ਦਾ ਦੀਦਿਆਂ ਦਾ ਨੂਰ ਹੈ, ਕਲਾ ਜਲਵਾ ਕਵੀ ਮੂਸਾ ਜ਼ਿੰਦਗੀ ਕੋਹ ਦੂਰ ਹੈ, ਪਰ ਕਲਾ ਨੇ ਜ਼ਿੰਦਗੀ ਦੀ ਜਾਨ ਬਣਨਾ ਹੈ ਅਜੇ, ਕਲਾਕਾਰਾਂ ਨੇ ਤਾਂ ਇਨਸਾਨ ਬਣਨਾ ਹੈ ਅਜੇ। ਤੁਸੀਂ ਬਹੁਤ ਵੱਡੇ ਇਨਸਾਨ ਆ, ਤੁਸੀਂ ਬਹੁਤ ਵੱਡੇ ਇਨਸਾਨ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਚ ਰਹੋ। ਤੁਹਾਡਾ ਦੁਨੀਆ ਦੇ ਵਿੱਚ ਦੀਵਾ ਜਗਦਾ ਗਾਇਕੀ ਦਾ। ਕਮਾਲ, ਸਾਡੇ ਕੋਲੇ ਸ਼ਬਦ ਨਹੀਂ।
ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।